ਮੈਂ ਕਾਹਤੋਂ ਕਰਤਾ ਪਰਾਂ? ਨਹੀਂ, ਇਹ ਕੋਈ ਚੰਗੀ ਗੱਲ? ਫਿਰ ਤੂੰ ਮੁੰਡਾ ਵਿਆਹਿਆ ਕਰਤੋਂ ਆ? ਜੇ ਆਪਾਂ ਨੌ ਦੇ ਕਮਰੇ 'ਚ ਕੈਮਰਾ ਲਾਉਣਾ ਹੈ, ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ? ਮੈਨੂੰ ਦੱਸ, ਮੈਨੂੰ ਚੰਗੀ ਕਰਤੂਤ ਹੈਗੀ ਆ ਇਹ ਕੋਈ ਕਰਤੂਤ? ਨਹੀਂ, ਨੌ ਵਿਆਹ ਪਰੇ ਘਰੇ ਕਹਿੰਦੇ ਨੌ ਨਾ ਸਿਆਣੀ ਬਿਆਣੀ ਆ। ਉਹਦੇ ਹੱਥ ਆ ਕੁੜੀ ਨੂੰ
ਤੇਰੀ ਕੁੜੀ ਦੇ ਘਰੇ ਕੋਈ ਲਾਵੇ ਜਾਂਦੇ ਤੂੰ? ਤੂੰ ਉਹਨੂੰ ਕੁੱਟਦੀ ਆ ਕੁੜੀ ਨੂੰ, ਤੂੰ ਕੁੜੀ ਨੂੰ ਕੁੱਟਦੀ ਆ।
ਮਾਰਦੀ ਆ ਬੂਥੇ ਦੇ ਉੱਤੇ।
ਇਹ ਕੀ ਕਰਦੀ ਆ?
ਉਹਦੇ ਚਪੇੜਾਂ ਮਾਰਦੀ ਆ। ਕਰ ਹੁਣ ਕੁੱਟ ਮਾਰ ਤੂੰ, ਉਹਦੀ ਕੁੱਟ ਮਾਰ ਕਰਦੀ ਆ ਕੁੜੀ ਦੀ। ਇਹ ਕੋਈ ਚੰਗੀ ਕਰਤੂਤ ਤੇਰੀ ਧੀ?
ਦੋਸਤੋ ਨੇ
ਦੇ ਪੰਜਾਹ ਰੁਪਏ ਰੋਜ਼ ਦਾ ਖਰਚਾ ਬੰਨਿਆ ਹੋਇਆ ਸੀ, ਉਹ ਵੀ ਬੰਦ ਕਰਕੇ ਨੰਬਰ ਦੋ ਤੇ ਜੀ।
ਪੰਜਾਹ ਰੁਪਏ ਕੁੜੀ ਦਾ ਰੋਜ਼ ਦਾ ਖਰਚਾ।
ਕਰਾ ਕੇ ਕੰਮ ਕਰਾ ਕੇ।
ਬਾਈ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ।
ਨੂੰ ਪੰਦਰਾਂ ਹਜ਼ਾਰ ਰੁਪਇਆ ਮਹੀਨਾ ਦਿੰਦਾ ਜੀ।
ਦੁੱਧ ਵੀ ਆਉਂਦਾ।
ਜਿਹੜਾ ਹੁਣ ਮਸਲਾ ਕੈਮਰਾ ਬੈੱਡਰੂਮ ਤੇ ਲਾ ਰੱਖਿਆ ਹੈ, ਇਹਦਾ ਪੰਜਾਹ ਰੁਪਏ ਮਹੀਨਾ ਕਾਮਾ ਬੰਨ ਰੱਖਿਆ, ਤੇਰੇ ਘਰ ਦੀ ਦਾ ਬੈਠੀ ਹੈ, ਵੀਹ ਕਿੱਲੇ ਤੈਨੂੰ ਜ਼ਮੀਨ ਦੇ ਆਉਂਦੇ ਨੇ, ਇਹ ਅੱਡ ਰਹਿੰਦੀ ਹੈ ਤੇਰੇ ਘਰ ਤੋਂ। ਇਹ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਲਾਇਆ ਸ਼ੱਕ 'ਚ ਗਿਆ ਸੀ ਜੀ ਇਹ।
ਸ਼ੱਕ ਕਿਵੇਂ?
ਵੀ ਜਦ ਜਿਵੇਂ ਕਿ ਆਪਾਂ ਨੂੰ ਆਪਾਂ ਗੁੰਮ ਹੋਏ ਨੇ ਕਈ ਵਾਰ, ਵੀ ਆਪਾਂ ਜਾਂ ਕੋਈ ਹੋਸ਼ ਨਾ ਰਹੀ, ਵੀ ਜਿਵੇਂ ਕਿ ਆਪਾਂ ਨੂੰ ਇਹ ਸ਼ੱਕ ਚ ਲਾਇਆ ਤੀ ਵੀ ਜਿਵੇਂ ਕਿ ਇਹ ਕੁਝ ਪਾਉਂਦੀ ਹੋਵੇ ਸਾਨੂੰ ਵੀ ਖਾਣੇ 'ਚ, ਪਰ ਦੇਖਿਆ।